ਨਿਹੰਗ ਸਿੰਘ ਘੋੜੇ ਤੇ ਚੜ੍ਹ ਚੁੱਕਿਆ। ਦੇਖੋ, ਉਹ ਦੇਖੋ, ਘੋੜਾ ਲੈ ਕੇ ਅੰਦਰ ਬਿਲਕੁਲ ਚੰਡੀਗੜ੍ਹ ਪੁਲਿਸ ਨੂੰ ਰੋਕ ਕਰ ਚੰਡੀਗੜ੍ਹ ਪੁਲਿਸ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ। ਘੋੜਾ ਚੜਾਉਣ ਦੀ ਉੱਤੇ ਕੋਸ਼ਿਸ਼ਾਂ ਹੋ ਰਹੀਆਂ ਨੇ। ਹਾਲਾਤ ਇੱਕਦਮ ਬਦ ਤੋਂ ਬਦਤਰ ਹੁੰਦੇ ਨਜ਼ਰ ਆ ਰਹੇ।
ਪੰਜਾਬ ਆਉਣ ਵਾਲੇ ਸਮੇਂ ਵਿੱਚ ਜਾਂ ਤਸਵੀਰਾਂ 'ਚ ਵੇਖਿਆ ਜਾਵੇਗਾ ਜਾਂ ਕਿਤਾਬਾਂ 'ਚ ਪੜ੍ਹਿਆ ਜਾਵੇਗਾ। ਤੁਸੀਂ ਵੀ ਸਾਰੇ ਪੰਜਾਬ ਦੇ ਹੋ, ਇਹ ਗੱਲ ਮੇਰੀ ਯਾਦ ਰੱਖਿਓ।
ਜਾਂ ਅਸੀਂ ਕੋਈ ਗਲਤ ਕੰਮ 'ਚ ਜਾ ਰਹੇ ਹਾਂ? ਦੱਸੋ, ਬੱਚਿਆਂ ਵਾਸਤੇ ਉਹਨਾਂ ਦੀ ਮਦਦ ਅਸੀਂ ਨਹੀਂ ਕਰਾਂਗੇ ਤੇ ਕੌਣ ਕਰੂਗਾ ਉਹਨਾਂ ਦੀ ਮਦਦ? ਜੋ ਬੱਚੇ ਪੜ੍ਹਦੇ ਆ ਉੱਥੇ, ਉਹਨਾਂ ਦੀ ਮਦਦ ਪੰਜਾਬ ਵਾਸੀ ਨਹੀਂ ਕਰਨਗੇ ਤੇ ਕੋਈ ਹੋਰ ਕਰੂਗਾ ਆ ਕੇ? ਲੋਕ ਹਿਮਾਚਲ ਦੇ ਮਿਨਿਸਟਰ ਆ ਰਹੇ ਆ ਉੱਥੇ, ਪੰਜਾਬ ਦੇ ਮਿਨਿਸਟਰ ਆ ਰਹੇ ਆ, ਹਰਿਆਣੇ ਦੇ ਆ ਰਹੇ ਆ, ਉਹ ਸਾਰੇ ਮਦਦ ਕਰਦੇ ਪਏ ਆ। ਉਹਨਾਂ ਨੂੰ ਤੁਸੀਂ ਜਾਣ ਦਿੰਦੇ ਹੋ, ਸਾਨੂੰ ਕਿਉਂ ਨਹੀਂ ਜਾਣ ਦਿੰਦੇ? ਨਹੀਂ, ਅੱਜ ਕੀ ਇਹੋ ਜਿਹਾ ਕੀ ਖਾਸ ਆ ਉੱਥੇ? ਨਹੀਂ, ਫਿਰ ਇੱਕ ਸੌ ਚੁਤਾਲੀ ਲੱਗੀ, ਸਾਡੇ ਵਾਸਤੇ ਇੱਕ ਸੌ ਚੁਤਾਲੀ ਹੋ ਗਈ ਜੀ। ਇਹ ਤੇ ਕੋਈ ਗੱਲ ਨਹੀਂ ਨਾ ਹੋਈ, ਇਹ ਕੋਈ ਗੱਲ ਨਹੀਂ ਹੋਈ।
ਗੁਲਾਮੀ ਹੋਈ।
ਉੱਥੇ ਸੱਤ ਹਜ਼ਾਰ ਅੱਠ ਹਜ਼ਾਰ ਬੰਦਾ ਇਕੱਠਾ, ਉੱਥੇ ਅੱਠ ਨੌ ਹਜ਼ਾਰ ਬੰਦਾ ਇਕੱਠਾ ਹੋਇਆ।
ਸਾਨੂੰ ਨਹੀਂ ਜਾਣਦਾ, ਸਾਡੀ ਪੰਜਾਬ ਦੀ ਜ਼ਮੀਨ, ਸਾਡੇ ਪੰਜਾਬ ਫਿਰ ਅਸੀਂ ਯੂਨੀਵਰਸਿਟੀ
ਸਾਡੇ ਪੰਜਾਬ ਦੀ ਜਗ੍ਹਾ ਹੋਵੇ, ਅਸੀਂ ਉੱਥੇ ਜਾ ਨਹੀਂ ਸਕਦੇ। ਕਾਹਦੀ ਉਹ ਪੰਜਾਬ ਯੂਨੀਵਰਸਿਟੀ? ਪੰਜਾਬ ਯੂਨੀਵਰਸਿਟੀ ਫਿਰ ਨਾਮ ਹੀ ਬਦਲ ਦੋ ਉਹਦਾ।
ਉੱਥੇ ਤਾਂ ਤੁਸੀਂ ਚੁੱਪ ਕਰਕੇ ਆਰਐਸਐਸ ਯੂਨੀਵਰਸਿਟੀ ਲਿਖੋ।
ਹਾਂ, ਉੱਥੇ ਆਰਐਸਐਸ ਯੂਨੀਵਰਸਿਟੀ ਦਾ ਨਾਮ ਰੱਖ ਦਿਓ। ਭੈਣ ਜੀ, ਬੇਨਤੀ ਤੁਹਾਨੂੰ, ਤੁਸੀਂ ਤੁਸੀਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ, ਅਸੀਂ ਰਿਕੁਐਸਟ ਕਰਦੇ, ਤੁਸੀਂ ਤੁਸੀਂ ਗੱਲ ਕਰੋ। ਨਹੀਂ, ਤੁਸੀਂ ਸਾਡੀ ਮੰਨੋ। ਨਹੀਂ ਨਹੀਂ, ਅਸੀਂ ਫਿਰ ਇੱਥੇ ਨਹੀਂ ਰੁਕਣਾ, ਅਸੀਂ ਰੁਕਣਾ ਨਹੀਂ, ਇੱਥੇ ਨਹੀਂ ਰੁਕਣਾ। ਅਸੀਂ ਹੋਰ ਕਿਸਾਨ ਜਥੇਬੰਦੀਆਂ ਵੀ ਆਉਣਗੀਆਂ, ਅਸੀਂ ਅੱਗੇ ਜ਼ਰੂਰ ਜਾਵਾਂਗੇ, ਅਸੀਂ ਇੱਥੇ ਨਹੀਂ ਰੁਕਣਾ। ਨਹੀਂ ਨਹੀਂ, ਅੱਜ ਵਾਸਤੇ ਸਾਨੂੰ ਤੁਸੀਂ ਮਾਫੀ ਦਿਓ, ਅੱਜ ਵਾਸਤੇ ਤੁਸੀਂ ਸਾਨੂੰ ਮਾਫੀ ਦਿਓ, ਪਰ ਅਸੀਂ ਅੱਗੇ ਜਾਣਾ।
ਕਾਕਾ, ਅਸੀਂ ਮਨਾ ਨਹੀਂ ਕਰਦੇ, ਤੁਸੀਂ ਜੋ
ਪਰ ਤੁਸੀਂ ਫਿਰ ਰੋਕ ਕਿਉਂ ਰਹੇ ਹੋ ਸਾਨੂੰ? ਜੇ ਤੁਸੀਂ ਮਨਾ ਨਹੀਂ ਕਰ ਰਹੇ, ਫਿਰ ਰੋਕ ਕਾਹਤੋਂ? ਤੁਸੀਂ ਨਾਲ ਚੱਲੋ ਸਾਡੇ, ਸਾਡੇ ਨਾਲ ਚੱਲੋ, ਆਪਾਂ ਸਾਰੇ ਚੱਲਦੇ ਆ।
ਜੋ ਮਰਜ਼ੀ।
ਤੁਸੀਂ, ਆਪਾਂ ਇਕੱਠੇ ਚੱਲਦੇ ਆ, ਸਾਰੇ ਚੱਲਦੇ ਆ।
ਤੁਹਾਡਾ ਵੀ ਹੱਕ ਹੈ।
ਉਹੀ ਤੇ ਗੱਲ ਹੈ, ਤੁਸੀਂ ਚਲੋ, ਆਪਾਂ ਸਾਰੇ ਚੱਲਦੇ ਆ, ਆਪਾਂ ਸਾਰੇ ਚੱਲਦੇ ਆ। ਸਹੀ ਗੱਲ ਹੈ।
ਪੰਜਾਬੀ ਬੋਲੀ, ਪੰਜਾਬੀ ਬੋਲੀ ਦੇ ਹਾਮੀ ਹੋ ਤੁਸੀਂ, ਸਾਡੇ ਨਾਲ ਵੱਡੇ ਹੋ, ਸਰਕਾਰ ਜੋ ਆ ਪੰਜਾਬ ਦੇ ਹੋ ਨਾ ਤੁਸੀਂ, ਫਿਰ ਆਪਾਂ ਇਹ ਚੀਜ਼ਾਂ ਸਾਡੇ ਨਾਲ ਕਿਉਂ ਹੁੰਦੀਆਂ, ਇਹ
ਆਪਾਂ ਸਾਰੇ ਚੱਲ
ਪੰਜਾਬ ਦੀ ਗੱਲ ਕਰੋ ਜੀ।
ਅੱਜ ਵਾਸਤੇ ਨਹੀਂ ਹੈ।
ਨਹੀਂ, ਅੱਜ ਵਾਸਤੇ ਤੁਸੀਂ
ਤੁਸੀਂ ਅੱਜ ਵਾਸਤੇ ਸਾਨੂੰ ਦਿਓ, ਅੱਜ ਵਾਸਤੇ ਸਾਨੂੰ ਦਿਓ ਤੇ ਪੰਜਾਬ ਵੇਖਿਓ ਕਿਵੇਂ ਚੰਡੀਗੜ੍ਹ ਜਿਹੜੀ ਆਪਣੀ ਪੰਜਾਬ ਯੂਨੀਵਰਸਿਟੀ ਆ, ਵੇਖਿਓ ਤੁਸੀਂ ਕਿਵੇਂ ਸਾਰਾ ਕੁਝ ਸੈੱਟ ਹੋ ਜਾਊਗਾ, ਸਭ ਕੁਝ ਸੈੱਟ ਹੋ ਜਾਊਗਾ।
ਮਾਫੀ ਦਿਓ।
ਤੁਸੀਂ ਸਾਡੀ ਮੰਨੋ ਤੇ ਕੁਛ ਨਹੀਂ ਹੁੰਦਾ। ਪੰਜਾਬ ਚੜ੍ਹਦੀ ਕਲਾ 'ਚ ਜੀ, ਪੰਜਾਬ ਨੂੰ ਕੁਝ ਹੋਣ ਵੀ ਨਹੀਂ ਲੱਗਾ, ਪੰਜਾਬ ਚੜ੍ਹਦੀ ਕਲਾ 'ਚ। ਅੱਜ ਦਾ ਮਾਹੌਲ ਵੇਖ ਸਕਦੇ ਹੋ।
ਉਹ ਪੰਜਾਬ ਹੈ ਜਿਹਨੇ ਭਾਰਤ ਬਚਾਇਆ ਹੈ। ਜੇ ਭਾਰਤ ਅੱਜ ਆਜ਼ਾਦੀ ਦੇ ਨਿੱਘ ਮਾਰ ਰਿਹਾ ਨਾ, ਪੰਜਾਬ ਕਰਕੇ ਮਾਰ ਰਿਹਾ।
ਗੁਰੂ ਗੋਬਿੰਦ ਸਿੰਘ ਮਹਾਰਾਜ,
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਦੇਣ ਆ।
ਜਿਹਦੇ ਪੰਜਾਬ ਪੰਜਾਬ ਭਾਰਤ।